ਹੋਲੇ ਹੋ ਗਏ ਨਹੀਂ ਮੈਂ ਤੇ ਕੱਖੋ ਹੋਲੇ ਹੋ ਗਏ ਮੇਰਾ ਬਾਪ ਲੈ ਕੇ ਨਹੀਂ ਕੋਤਨੀ ਰੇ ਬੇਤਰੀ ਉਹ ਕਰਦੀ ਸਰਦੀ ਕਰਦੀ ਦੇਖੋ ਸਰਪੰਚ ਸਾਹਿਬ ਬੜੇ ਮਸ਼ਹੂਰ ਕਬੱਡੀ ਖਿਡਾਰੀ ਸੀ ਬਿੱਟੂ ਬਨਿਆਲ ਕਿਸ ਤਰ੍ਹਾਂ ਜਿਹੜੀ ਮੇਕਟ ਲੱਗ ਪਈ ਦੇਖੋ ਸਾਡੇ ਪਿੰਡ ਲਈ ਉਹ ਬਹੁਤ ਮਤਭਾਗੀ ਬਹੁਤ ਦੁੱਖ ਹੈ ਸੈਨਾ ਬਹੁਤ ਔਖਾ ਸਾਡੇ ਸਾਡੇ ਨਗਰ ਨੂੰ ਤੇ ਇਹਨਾਂ ਦੇ ਪਰਿਵਾਰ ਨੂੰ ਤਾਂ ਹੈ ਹੀ ਤੇ ਸਾਰੇ ਪੰਜਾਬ ਜਾਨੀ ਕਬੱਡੀ ਖਿਡਾਰੀ ਦਾ ਨਾਂ ਸੀ ਬਿੱਟੂ ਕਬੱਡੀ ਖਿਡਾਰੀ ਕਹਿੰਦੇ ਸੀ ਬਲੈਕ ਬਿੱਟੂ ਬਿਲਾਲ ਨਾਂ ਸੀ ਇਹਦਾ ਇਹ ਫਤੇਗੜ ਜਿਸਾਬ ਕੋਈ ਪਿੰਡ ਪਿੰਡ ਜਿੱਥੇ ਜਿਲ੍ਹਾ ਜਿੱਥੇ ਨੂੰ ਪਤਾ ਲੱਗਿਆ ਉੱਥੇ ਖੇਡਾਂ ਸੀ ਉੱਥੇ ਕਿੱਡਾਂ ਜਗ੍ਹਾ ਸੀਗਾ ਉੱਥੇ ਰੇਡ ਪਾ ਕੇ ਵਾਪਸ ਆ ਰਹੀ ਸੀ ਰੇਡ ਪਾਇਆ ਤੇ ਪੁਆਇੰਟ ਆਪਣਾ ਲੈ ਆਇਆ ਸੀਗਾ ਵੀਡੀਓ ਵੀ ਵਾਇਰਲ ਹੋ ਰਹੀ ਐ ਕੋਈ ਉਹਦੇ ਵਿੱਚ ਜਦੋਂ 65 ਲੈ ਕੇ ਬਸ ਉਹਦੇ ਬਸ ਸਿਰ ਫੜੇ ਨੇ ਉਹ ਉੱਥੇ ਬਲਕੇ ਇਹਨੂੰ ਟੈਕ ਹੋ ਗਈ ਸੀ ਪਰਿਵਾਰ ਚ ਕੋਈ ਕੁਝ ਇਹਦੇ ਪਰਿਵਾਰ ਚ ਦੇਖੋ ਇਹਦੇ ਮਾਤਾ ਪਿਤਾ ਇੱਕ ਇਹਦਾ ਵੱਡਾ ਭਰਾ ਸੀਗਾ ਉਹਨਾਂ ਦੀ ਪਹਿਲਾਂ ਡੈਥ ਹੋ ਗਈ ਤੇ ਛੋਟੇ ਛੋਟੇ ਜਿਹੇ ਭੈਣ ਭਾਈ ਨੇ ਹੁਣ ਦੋ ਦੋਵੇਂ ਭੈਣ ਭਾਈ ਨੇ ਜੀ ਭੈਣ ਵਿਆਹੀ ਹੈ ਚਲੋ ਇਹ ਵੀ ਆਇਆ ਹੈ ਯਾਨੀ ਹਲੇ ਬੱਚਾ ਹੈ ਨਹੀਂ ਸੀ ਇਹਦੇ ਲਈ ਤਿੰਨ ਸਾਲ ਹੋ ਜਾਂਦੇ ਤੇ ਵਿਆਹ ਹੋਇਆ ਨਹੀਂ ਜੀ ਅਸੀਂ ਤਾਂ ਪੰਜਾਬ ਸਰਕਾਰ ਨੂੰ ਇਹੀ ਬੇਨਤੀ ਕਰਦੇ ਆਂ ਵੀ ਦੇਖੋ ਜਿਹੜਾ ਪਰਿਵਾਰ ਹੈ ਇਹਨਾਂ ਦੀ ਮਦਦਤ ਹੋਣੀ ਚਾਹੀਦੀ ਜਿਵੇਂ ਆਮ ਖੜਿਆਰੀ ਜਾਂ ਕਿਸੇ ਵੀ ਮਦਦ ਕਰਦੇ ਨੇ ਇਹਦੀ ਮਾਲੀ ਸਹਾਇਤਾ ਹੋਣੀ ਚਾਹੀਦੀ ਜਾਂ ਇਹਦੇ ਪਰਿਵਾਰ ਨੂੰ ਕੋਈ ਨੌਕਰੀ ਇਹ ਜਿਹੜੇ ਮੈਸੇਜ ਆ ਉਹਨੂੰ ਕੋਈ ਚਲੋ ਕਿਸੇ ਕੰਮਤਨ ਦੇ ਲੱਗੇ ਵਿਚਾਰੀ ਹਨਾ ਉਹਨੂੰ ਕੋਈ ਨੌਕਰੀ ਦਾ ਸਾਧਨ ਦੇਵੇ ਪੰਜਾਬ ਸਰਕਾਰ ਨੂੰ ਇਹ ਹੱਥ ਜੋੜ ਕੇ ਬੇਨਤੀ ਹੈ ਵੀ ਦੇਖੋ ਉਹਨੂੰ ਇਹ ਕਰਨਾ ਵਾਪਸ ਉਹਨੂੰ ਨੁੱਖਾ ਹੈ ਵਾਪਸ ਤਾਂ ਹੁੰਦਾ ਨਹੀਂ ਹੈਗਾ ਵੀ ਪਰਿਵਾਰ ਨੂੰ ਕੋਈ ਮਾਲੀ ਸਹਾਇਤਾ ਮਿਲਣੀ ਚਾਹੀਦੀ ਜੀ ਕੋਈ ਬੱਚਾ ਨਹੀਂ ਬੱਚਾ ਹੈ ਨਹੀਂ ਜੀ ਹਾਲੇ ਕੋਈ ਵੈਸੇ ਸਾਨੂੰ ਮੈਨਾਂ ਹਾਲੇ ਮੜਾ ਪਤਾ ਨਹੀਂ ਮੇਰਾ ਬੱਚਾ ਹਾਲੇ ਤੱਕੜੀ ਹੈ ਨਹੀਂ ਜੀ ਸਰਪੰਚ ਸਾਹਿਬ ਤੁਸੀਂ ਬਹੁਤ ਪੁਰਾਣੇ ਹੋ ਸੁਭਾਅ ਕਿਵੇਂ ਦਾ ਸੁਭਾਅ ਇਹਦਾ ਬਹੁਤ ਵਧੀਆ ਜੀ ਨਰਮ ਬਹੁਤ ਨਰਮ ਸੁਭਾਅ ਦੀ ਕਿਸੇ ਨਾਲ ਬਾਲਤੂ ਗੱਲੇ ਨਹੀਂ ਕਰਦੇ ਜੀ ਬਹੁਤ ਵਧੀਆ ਖੜਿਆਰੀ ਖੰਡਪਾਟ ਸਾਹਿਬ ਦਾ ਮੈਨੂੰ ਮਿਲਿਆ ਉੱਥੋਂ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਵਾਪਸ ਆ ਰਿਹਾ ਸੀ ਮੈਨੂੰ ਮਿਲਿਆ ਸਸੀ ਦਾ ਬਲਕ ਹੈ ਕਿ ਉਦੋਂ ਬਾਅਦ ਚਲੋ ਮੈਨੂੰ ਪਤਾ ਲੱਗਿਆ ਕਿ ਇਹਨੇ ਖੇਡਣ ਗਿਆ ਜੀ ਇਹਨੇ ਜੇ ਬਾਹਰ ਵੀ ਜਾਣਾ ਸੀ ਨਿਊਜ਼ੀਲੈਂਡ ਦਾ ਤਾਂ ਵੀਜ਼ਾ ਲੱਗਿਆ ਸੀਗਾ ਜੀ ਜੋ ਆ ਗਿਆ ਸੀ ਵੀਜ਼ਾ ਲੱਕੀ ਇਹਨੇ ਇੱਕ ਮਹੀਨੇ ਚ ਬਸ ਬਾਹਰ ਜਾਣਾ ਸੀਗਾ ਜੀ ਪਿੰਡ ਦਾ ਵੀ ਨਾਮ ਬੜਾ ਉੱਚੇ ਪੱਧਰ ਬਹੁਤ ਵਧੀਆ ਨਾਮ ਕੀਤਾ ਸਾਡੇ ਪਿੰਡ ਦਾ ਜੀ ਬਿੱਟੂ ਬਲਿਆਲ ਬਿੱਟੂ ਬਲਿਆਲ ਹੋ ਰਹੀ ਸੀ ਸਾਡੇ ਨਕਰ ਦਾ ਪਹਿਲਾਂ ਵੀ ਵਿਚਾਰੇ ਨਾਲ ਕਰ ਇੱਕ ਦੋ ਵਾਰੀ ਘਟਨਾ ਹੋਈਆਂ ਲਾਤ ਟੁੱਟ ਗਈ ਸੀ ਉਦੋਂ ਵੀ ਮਾ ਇਹ ਖੇਡਾਰੀਆਂ ਨੇ ਬਹੁਤ ਸਹਾਇਤਾ ਕੀਤੀ ਜੀ ਇਹ ਗੱਲ ਕੁੱਤੀ ਜਾਵੇ ਪਰਿਵਾਰ ਦੀ ਕਿਵੇਂ ਆਰ ਸੀ ਜੀ ਬਹੁਤ ਡਾਉਣਾ ਹੈ ਕੁਝ ਨਹੀਂ ਹੈਗਾ ਜੀ ਨੇ ਅਬਦਾ ਬਸ ਏਠੇ ਖੇਡਾ ਤੇ ਖੇਡਾ ਤੇ ਅਬਦਾ ਪੇਟ ਪਾਲਿਆ ਜੀ ਠੀਕ ਬਹੁਤ ਬਹੁਤ ਜਿਆਦੇ ਵਿਚਾਰੇ ਨੇ ਇਹਨੇ ਬਿਟੂ ਨੇ ਸਟਰਗਲ ਕੀਤਾ ਬਸ ਉਹਦੇ ਜਨੂਨ ਹੀ ਇੰਨਾ ਸੀਗਾ ਉਹ ਕਹਿੰਦਾ ਮੈਂ ਕਬੱਡੀ ਗਰਾਊਂਡ 'ਚ ਹੀ ਮਰਨਾਗਾ ਉਹਦਾ ਪਹਿਲਾ ਐਕਸੀਡੈਂਟ ਹੋਇਆ ਉਹਨੂੰ ਮਤਲਬ ਸਾਰੇ ਜਿੰਨੇ ਕੇ ਬੰਦੇ ਸੀਗੇ ਸਾਰਿਆਂ ਨੇ ਸਮਝਾਇਆ ਵੀ ਤੂੰ ਛੱਡ ਦੇ ਗੇਮ ਪਰ ਉਹਨੇ ਨਹੀਂ ਛੱਡੀ ਉਹਦੇ ਬਾਅਦ ਫੇਰ ਐਕਸੀਡੈਂਟ ਹੋਇਆ ਚਲੋ ਬਾਹਰ ਲੰਦੀ ਹੈਲਪ ਨਾਲ ਟੂਰਨਾਮੈਂਟਾਂ ਤੇ ਜਾ ਕੇ ਹੈਲਪ ਨਾਲ ਉਹਦਾ ਇਲਾਜ ਹੋਇਆ ਠੀਕ ਹੋਇਆ ਉਹ ਉਹ ਫੇਰ ਗਰਾਊਂਡ 'ਚ ਆ ਗਿਆ ਤੇ ਜੋ ਬਚਰਾ ਵਧੀਆ ਦਿਵਾਰਾਂ ਉਆ ਖੇਡਣ ਲੱਗਿਆ ਬਾਹਰ ਵੀ ਖੇਡ ਕੇ ਆਇਆ ਦਵਾਈ ਖੇਡ ਕੇ ਆਇਆ ਆ ਕੇ ਦਵਾਈ ਤੋਂ ਖੇਡ ਕੇ ਆਈ ਸੀਗਾ ਉਹਦੇ ਪ੍ਰੋਬਲਮ ਆ ਗਈ ਘਰੇ ਸੀਗਾ ਉਹਦਾ ਤੇ ਘਰੇ ਸੀਗਾ ਪ੍ਰੋਬਲਮ ਆ ਗਈ ਚਲੋ ਪਟਿਆਲੇ ਲੈ ਗਏ ਉੱਥੇ ਉਹਦੇ ਸਟੰਟ ਪੈ ਗਏ ਡਾਕਟਰ ਨੇ ਵੀ ਉਹਨੂੰ ਖੇਡਣ ਤੋਂ ਮਨਾ ਕਰਤਾ ਅਸੀਂ ਵੀ ਕਿਹਾ ਵੀ ਚਲੋ ਕੋਈ ਹੁਣ ਹੋਰ ਕੰਮ ਦੇਖ ਲਾ ਬਿੱਟੂ ਹਣਾ ਪਰ ਕਹਿੰਦਾ ਨਹੀਂ ਵੀ ਮੈਂ ਤਾਂ ਕਲਾ ਖੇਡਣੀ ਆ ਜੇ ਕਬੱਡੀ ਵਾਲੇ ਨਾ ਹੁੰਦੇ ਤਾਂ ਮੈਂ ਹੁਣ ਵੀ ਨਾ ਬਚਦਾ ਉਹ ਕਹਿੰਦਾ ਮੈਨੂੰ ਤਿੰਨ ਵਾਰ ਇਦਾਂ ਹੋਇਆ ਮੇਰੇ ਨਾਲ ਐਕਸੀਡੈਂਟ ਹੋਇਆ ਤਿੰਨੇ ਵਾਰੀ ਮੈਨੂੰ ਕਬੱਡੀ ਵਾਲਿਆਂ ਨੇ ਬਚਾਇਆ ਹੈਗਾ ਵੀ ਮੈਂ ਨਹੀਂ ਕਬੱਡੀ ਛੱਡਣੀ ਹੈਗੀ ਬਾਹਰੋਂ ਵੀ ਬਹੁਤ ਬੰਦਿਆਂ ਨੇ ਕਿਹਾ ਵੀ ਬਿੱਟੂ ਤਾਲਤ ਨੂੰ ਬਾਹਰ ਲੈ ਜੰਨੇ ਆ ਹੁਣ ਆਪਣੇ ਨਿਊਜ਼ੀਲੈਂਡ ਜੋਗਾ ਸੋਲ ਤੇ ਗੋਪਾ ਬੈਂਸ ਰੁਪਿੰਦਰ ਜਲਾਲ ਉਹ ਪਹਿਲਾਂ ਉਹਨੂੰ ਦਵਾਈ ਖਿਲਾਇਆ ਹੁਣ ਉਹਨੂੰ ਨਿਊਜ਼ੀਲੈਂਡ ਲੈ ਕੇ ਜਾਣਾ ਸੀ ਦਸੰਬਰ ਚ ਉਹਨੇ ਜਾਣਾ ਸੀਗਾ ਖੇਡਣ ਪਰ ਔਰ ਰੱਬ ਨੂੰ ਕੁਝ ਹੋਰ ਮਨਜ਼ੂਰ ਸੀ ਇਹ ਇਨਸੀਡੈਂਟ ਪੰਜਾਬ ਸਰਕਾਰ ਨੂੰ ਹੀ ਅਪੀਲ ਕਰਾਂਗੇ ਵੀ ਪਰਿਵਾਰਾਂ ਦੇ ਇਹਨਾਂ ਦੇ ਕਬੱਡੀ ਪਲੇਅਰ ਦੇ ਜਿਹਦੀ ਡੈਥ ਹੋ ਗਈ ਦੇਖੋ ਉਹ ਤਾਂ ਚਲਾ ਗਿਆ ਪਰ ਉਹਦੇ ਪਰਿਵਾਰਾਂ ਦੀ ਬਾਹ ਫੜੇ ਉਹਨਾਂ ਵਾਸਤੇ ਕੋਈ ਨੌਕਰੀ ਜਾਂ ਕੋਈ مالی ਸਹਾਇਤਾ ਉਹਨਾਂ ਨੂੰ ਦਿੱਤੀ ਜਾਵੇ ਕਿਉਂਕਿ ਉਹਨਾਂ ਦੀ ਵਾਈਫ ਵਿਚਾਰੇ ਕੱਪੜੇ ਸਿਲਕੇ ਜਿਹੜਾ ਆਪਣਾ ਗੁਜ਼ਾਰਾ ਕਰਦੇ ਆ ਤੁਸੀਂ ਵੀ ਪਹਿਲਾਂ ਖਿਡਾਰੀ ਲੋ ਯਾਰ ਟਾਰਗੇਟ ਕਰ ਦਿੰਦੇ ਨੇ ਖਿਡਾਰੀ ਨੂੰ ਵੀ ਨਸ਼ਾ ਕਿੱਥੋਂ ਇਹਨੂੰ ਕਿਵੇਂ ਦੇ ਨਹੀਂ ਨਹੀਂ ਵੀਰੇ ਜਦੋਂ ਉਹਦੇ ਸਟੰਡ ਪਿਆ ਉਹ ਤਾਂ ਮਤਲਬ ਬਿਲਕੁਲ ਵੀ ਇਹ ਜਦੋਂ ਬਹੁਤ ਜ਼ਿਆਦਾ ਦੂਰ ਸੀਗਾ ਬਿੱਟੂ ਬਿਲਕੁਲ ਵੀ ਇਹ ਜਿਹੀ ਕੋਈ ਗੱਲੇ ਨਹੀਂ ਸੀਗੀ ਹਨਾ ਜੇ ਕੋਈ ਨਸ਼ਾ ਕਰੂਗਾ ਬੰਦਾ ਜਿਹਦੇ ਸੰਡ ਪੈਨੋਂ ਤਾਂ ਉਹਨੂੰ ਪਤਾ ਹੀ ਆ ਵੀ ਉਹਨੇ ਹੋ ਜਾਣਾਗਾ ਖਿਡਾਰੀ ਬਰਨਾ ਕਿੰਨਾ ਔਖਾ ਤੁਸੀਂ ਬਹੁਤ ਬਹੁਤ ਔਖਾ ਵੀਰੇ ਬਹੁਤ ਜਿਆਦਾ ਸਟਰਗਲ ਆ ਗਏ ਬਹੁਤ ਜਿਆਦਾ ਇੱਕ ਗੇਮ ਇਦਾਂ ਦੀ ਅੱਜ ਬਹੁਤ ਜਿਆਦਾ ਇੰਜਰੀਆਂ ਨੇ ਹਨਾ ਸਵੇਰੇ ਸ਼ਾਮ ਪ੍ਰੈਕਟਿਸ ਕਰਨੀ ਫਿਰ ਡਾਈਟ ਹੁਣ ਬਿੱਟੂ ਵਰਗੇ ਬੰਦੇ ਲਈ ਡਾਈਟ ਦਾ ਪ੍ਰਬੰਧ ਕਰਨਾ ਬਹੁਤ ਔਖਾ ਸੀਗਾ ਕਿਉਂਕਿ ਘਰੋਂ ਬਹੁਤ ਗਰੀਬ ਸੀ ਆਪ ਹੀ ਵਿਚਾਰੇ ਨੇ ਇਹਨੇ ਰੋਟੀ ਬਣਾ ਕੇ ਖਾਣੀ ਹੁਣੀ ਇੱਕ ਸਾਲ ਹੀ ਹੋਇਆ ਜੀ ਮੈਰਿਜ ਹੋਈ ਸੀ ਪਹਿਲਾਂ ਇਹ ਤਾਲਾ ਲਗਾ ਕੇ ਜਾਂਦਾ ਹੁੰਦਾ ਸੀ ਘਰੇ ਦੇ ਕੋਈ ਨਹੀਂ ਸੀ ਹੁੰਦਾ ਆਉਂਦਾ ਸੀਗਾ ਚਲੋ ਹੁਣ ਇੰਨਾ ਕੁ ਸੁੱਖ ਹੋ ਗਿਆ ਸੀ ਵਿਚਾਰਾ ਇਹ ਆਉਂਦਾ ਸੀ ਕਿ ਇਹਨੂੰ ਪੱਕੀ ਬਗਾਈ ਰੋਟੀ ਮਿਲਣ ਲੱਗੀ ਸੀਗੀ ਪਰ ਰੱਬ ਨੂੰ ਨਵੇਂ ਮਨਜ਼ੂਰ ਨਹੀਂ ਸੀਗਾ ਵਧੀਆ ਵਿਚਾਰੀ ਦੀ ਜ਼ਿੰਦਗੀ ਲਈ ਤੇ ਆਈ ਸੀ ਵੀਰੇ ਆਪਾਂ ਕਲੱਬ ਵਾਲਿਆਂ ਨੇ ਕੱਲ ਲਾਈਵ 'ਚ ਬੋਲਿਆਗਾ ਵੀ ਅਸੀਂ ਆਵਾਂਗੇ ਸੰਸਕਰਤ ਤੇ ਵੀ ਮਾਲੀ ਮਦਦ ਕਰਾਂਗੇ ਜਿੰਨੀ ਹੋਈ ਹਨਾ ਵੀ ਅਜੇ ਹਾਲ ਤੱਕ ਕੋਈ ਨਹੀਂ ਆਇਆ ਚਲੋ ਦੇਖਦੇ ਅੱਗੇ ਆਉਂਦੇ ਆ ਜੇ ਨਾ ਇਹ ਵੀ ਦੇਖਦੇ ਆ ਵੀਰੇ ਹਨਾ ਵਿੱਚ ਕੀ ਨਾ ਮੇਰੇ ਵੀ ਇੱਕ ਪਿਆਲੀ ਇਹ ਕਪਿਆਰੀ ਬਿੱਟੀ ਦੀ ਗੱਲ ਬਿੱਟੂ ਬਲਿਆਲ ਦੀ ਦੇਖੋ ਤੁਸੀਂ ਵੀ ਉਸ ਖੇਡ ਰਹੇ ਸੀਗੇ ਕੀ ਕਰਨਾ ਕੀ ਸੀ ਨਹੀਂ ਮੈਂ ਘਰ ਸੀ ਇਹ ਮੁੰਡਾ ਨਾਲ ਖੇਡਦੇ ਜੀਤਾ ਕਿਸੇ ਟੀਮ ਚ ਗਏ ਸੀ ਕਾਟਣਾ ਤਾਂ ਹੀ ਆਏ ਸੀ ਪਹਿਲਾਂ ਵਿਚਾਰੇ ਦਾ ਐਕਸੀਡੈਂਟ ਪਹਿਲਾਂ ਵੀ ਹੋ ਚੁੱਕੇ ਸੀ ਦੋ ਐਕਸੀਡੈਂਟ ਤੋਂ ਬਾਅਦ ਆਏ ਤੇ ਕਿ ਉਹਦੇ ਸਟੰਟ ਭਏ ਸੀ ਸਟੰਟ ਮੈਂ ਕਰ ਡਾਕਟਰ ਨੂੰ ਮਨਾ ਕਰੇ ਸੀ ਖੇਡਣਾ ਵੀ ਤੂੰ ਖੇਡ ਨਹੀਂ ਸਕਦਾ ਪਰ ਉਹ ਜਨੂੰਨ ਹੈ ਇੰਨਾ ਸੀ ਵੀ ਮੈਂ ਕਬੱਡੀ ਖੇਡਣੀ ਆ ਮਾੜਦੀ ਦਿੱਕਤ ਸੀ ਮਾੜਦੀ ਦਿੱਕਤ ਹੈਗੀ ਸੀ ਪਰ ਉਹ ਪਹਿਲਾਂ ਵੀ ਇਹ ਕਹਿੰਦਾ ਜੀ ਮੈਂ ਕਬੱਡੀ ਖੇਡਣੀ ਜੇ ਮੈਨੂੰ ਗਰਾਊਂਡ ਤੋਂ ਚੱਕ ਕੇ ਲੈ ਕੇ ਹਣਾ ਪਰ ਉਹੀ ਗੱਲ ਸੱਚੀ ਹੋ ਗਈ ਪਰਮਾਤਮਾ ਨੇ ਜਿਹ ਤੇ ਕਬੱਡੀ ਦੇ ਜਨੂੰਨ ਖੇਡਣੇ ਜਨੂੰਨ ਹੈ ਬਹੁਤ ਜ਼ਿਆਦਾ ਸੀ ਤੇ ਕੱਲ ਉਹ ਰੇਡ ਪਾਈ ਤੇ ਉਦਾਂ ਥੋੜਾ ਜਿਹਾ ਜਿਵੇਂ ਜੋਰ-ਜੂਰ ਵੀ ਨਹੀਂ ਹੋਇਆ ਉਹਨੂੰ ਦਿੱਕਤ ਪਹਿਲਾਂ ਹੈਗੀ ਸੀ ਪਰ ਹੁਣ ਇੱਕ ਸਾਡੇ ਕਬੱਡੀ ਵਾਲੇ ਥੋੜੇ ਬਦਨਾਮ ਵੀ ਕਰ ਜਾਂਦੇ ਆ ਜਦੋਂ ਰੇਡ ਪਾ ਕੇ ਆਉਂਦਾ ਵੀ ਪਤਾ ਨਹੀਂ ਕੁਝ ਕਰ ਲਿਆ ਹੁਣ ਆ ਜਾ ਕੁਝ ਇਦਾਂ ਦੀ ਕੋਈ ਗੱਲ ਨਹੀਂ ਸੀ ਹੁਣ ਪਹਿਲਾਂ ਥੋੜੀ ਜੀ ਪ੍ਰੋਬਲਮ ਸੀ ਇਹ ਕਰਕੇ ਬਦਨਾਮ ਨਾ ਕਰੋ ਖਿਡਾਰੀ ਨੂੰ ਜਦ ਨਾਲ ਤਾਂ ਚਲੋ ਵਗ ਜਾਂਦਾ ਪਿੱਛੇ ਪਰਿਵਾਰ ਨੂੰ ਬਹੁਤ ਔਖਾ ਤੇਜ ਕਿੰਨੀ ਸੀ ਇਹ ਜੋ ਹੋ ਜੀ ਤਕਰੀਬਨ 28 ਹਾਂ 30 30 ਕਿਲੋਵੇ ਹੋਤੀ ਰੇਤੀ ਲਵੇ ਇੰਨੇ ਕੋ ਹੋ ਗਏ ਸਵਾ ਕੀਵੇਂ ਦਾ ਸੀ ਵੇ ਸਾਰੇ ਇਕੱਠੇ ਖੜੇ ਹੜੇ ਹਾਂ ਜੀ ਹਾਂ ਬਾਕੀ ਹੁਣ ਤਾਂ ਮੈਂ ਚਲੋ ਕਰਦਾ ਵੀ ਬੰਦਾ ਮੁਰਨ ਵਾਲਾ ਨਹੀਂ ਮੁਰਸਾਦਾ ਪਰ ਇਹਦੇ ਹੁਣ ਕਰ ਵੀ ਜਦੋਂ ਸਟੰਟ ਤੇ ਉਹ ਗਿਰ ਵੀ ਸੀ ਰੱਖਿਆ ਹੋਇਆ ਵੀ ਜਿੰਨੀ ਹੋ ਸਕੇ ਚਲੋ ਕੋਈ ਬੰਦਾ ਬਾਹਰ ਹੋ ਜਾਣ ਦੀ ਮਦਦ ਕਰੀ ਜਾਵੇ ਕਿਵੇਂ ਦੇਖਦੇ ਤੁਸੀਂ ਵੀ ਖਿਡਾਰੀ ਹੋ ਇੱਕ ਦੇਸ਼ ਦਾ ਨਾਮ ਇੱਕ ਪਿੰਡ ਦਾ ਨਾਮ ਇੱਕ ਇਲਾਕੇ ਦਾ ਨਾਮ ਰੋਸ਼ਨ ਕਰਦਾ ਪਰ ਬਾਅਦ ਦੇ ਵਿੱਚ ਪਰਿਵਾਰਾਂ ਨੂੰ ਜਿਹੜਾ ਨਾਮ ਤੱਕੇ ਰਹਿ ਜਾਂਦਾ ਮੈਂ ਤੁਹਾਨੂੰ ਉਹੀ ਦੱਸਦਾ ਨਹੀਂ ਦੇਖੋ ਹੁਣ ਪਿੰਡ ਦੇ ਮੋਧਪੁਰ ਬੋਲਿਆ ਅਸੀਂ ਆਏ ਬਾ ਪਰ ਹੁਣ ਇਹ ਪਿੱਛੇ ਇਹ ਤਾਂ ਕਿਸ ਨੇ ਦੇਖਿਆ ਨਹੀਂ ਹੁਣ ਮੋਧਪੁਰ ਬੋਲਣ ਵਾਲੇ ਕਰੀ ਜਾਂਦੇ ਸਾਡਾ ਨਾਮ ਪਿੰਡ ਦਾ ਪਹਿਲਾਂ ਜਦੋਂ ਪਿੱਛੇ ਉਹ ਉਹ ਮਾਰ ਸੀ ਚਲੋ ਪਿੰਡੇ ਹੈਲਪ ਕਰ ਦਿੰਦਾ ਚਾਰ ਪੈਸੇ ਇਕੱਠੇ ਕਰਕੇ ਉਹਨੂੰ ਕੋਈ ਦੁਕਾਨ ਜਾਂ ਕੋਈ ਇਹੋ ਜਿਹਾ ਕੰਮ ਹੀ ਕਰਕੇ ਤੋਰ ਕੇ ਦੇਂਦਾ ਵਿਚਾਰਾ ਬੈਠਾ ਕਰੀ ਜਾਂਦਾ ਜੀ ਉਹ ਤਾਂ ਬਾਣੀ ਫੜੀ ਬਾ ਕੋਈ ਨਹੀਂ ਫੜਦਾ ਹੁਣ ਸਾਰੇ ਮੂਰੇ ਹੋ ਹਾਂ ਸਾਡੇ ਪਿੰਡ ਦਾ ਐ ਸਾਡੇ ਬਿੱਟੂ ਆਏ ਸੀ ਉਦੋਂ ਪਰ ਕੋਈ ਨਹੀਂ ਕਰਿਆ ਨਾ ਕੋਈ ਸਰਪੰਚ ਨਾਲ ਇਹਨਾਂ ਨਾਲ ਦੇਣਾ ਕੋਈ ਨਹੀਂ ਖੜਦਾ ਕੀ ਅਪੀਲ ਕਰਨਾ ਚਾਹੁੰਗੇ ਸਰ ਫੀਲਾ ਚਲੋ ਸਰਕਾਰ ਅੱਗੇ ਵੀ ਅਪੀਲ ਆਈ ਚਲੋ ਦੀ ਵਾਈਪ ਆ ਵਿੱਚ ਕੋਈ ਨਾ ਕੋਈ ਨੌਕਰੀ ਜਿਹਾ ਵਗੈਰਾ ਕੁਝ ਵਿਚਾਰਾ ਦਾ ਹੰਦਾ ਲੱਗ ਜੇ ਵਧੀਆ ਗੱਲ ਆ ਜੀ ਹਾਂ ਚੱਕ ਪੜਿਆ ਤੁਹਾਨੂੰ ਮੈਂ ਪੁੱਛੀ ਮੇਰੇ ਜੀਤਾ ਕੇ ਪਿਆਲੇ ਜੀਤਾ ਜੀ ਤੁਸੀਂ ਵੀ ਕੱਲ ਨਾਲ ਸੀ ਇਹ ਬਿੱਟੂ ਜੀ ਦੇ ਖੇਡਣ ਗਏ ਸੀ ਕਿੱਥੇ ਜਿਹੜਾ ਮੁਕਾਬਲਾ ਹੋ ਰਿਹਾ ਸੀ ਕੀ ਘਟਨਾ ਵੀ ਇਹ ਜੀ ਆਪਣਾ ਫਤੇਗੜ ਸਾਹਿਬ ਟੱਪ ਕੇ ਰਪਾਲ ਹੀ ਟੂਰਨਾਮੈਂਟ ਚੱਲ ਰਿਹਾ ਸੀ ਮੈਂ ਨਾਲ ਹੀ ਖੇਡ ਰਿਹਾ ਸੀ ਬਾਈ ਦੇ ਬਾਈ ਸਟ੍ਰਗਲ ਕਰਕੇ ਆਇਆ ਰੇਡ ਤੇ ਕੋਈ ਜ਼ਿਆਦਾ ਸਟ੍ਰਗਲ ਨਹੀਂ ਹੋਈ ਜ਼ੋਰ ਨਹੀਂ ਲੱਗਿਆ ਬਾਈ ਆ ਕੇ ਸਿਰਜਾ ਫੜਿਆ ਮੈਂ ਬਾਈ ਲਵੇ ਗਿਆ ਬਾਈ ਕਹਿੰਦਾ ਮੈਂ ਠੀਕ ਹੈ ਕਹਿੰਦਾ ਵਗ ਜਾ ਤੂੰ ਚੈਨ ਚ ਲੱਗ ਜਾ ਦੁਬਾਰੋਂ ਦੁਬਾਰੋਂ ਜੋ ਮੈਂ ਦੇਖਿਆ ਬਾਈ ਫੇਰ ਥੱਲੇ गिर ਗਿਆ ਬਾਈ ਤੇ ਉਸ ਤੋਂ ਬਾਅਦ ਚਲੋ ਮੈਨੂੰ ਪਤਾ ਸੀ ਪਹਿਲਾਂ ਬਾਈ ਨੂੰ ਪ੍ਰੋਬਲਮ ਆ ਗਈ ਸਟੰਟ ਪਏ ਹੋਏ ਆਗੇ ਚਲੋ ਮੈਨੂੰ ਕੁਝ ਦਾਉਟ ਹੋ ਗਿਆ ਵੀ ਜਾਦੇ ਗਲਤ ਹੋ ਰਿਹਾ ਹੈਗਾ ਮਾ ਚਲੋ ਮੈਂ ਤਾਂ ਬਈ ਉੱਥੇ ਅਰਦਾਸ ਕਰਨ ਲੱਗ ਗਿਆ ਪਏ ਕਿ ਉੱਥੀ ਨਾਲ ਵਾਲੇ ਮੁੰਡੇ ਚਲੋ ਉਹਨੂੰ ਜਾ ਕੇ ਲੈ ਗਏ ਉਸ ਤੋਂ ਬਾਅਦ ਬਈ ਇੱਕ ਚਲੋ ਮੈਂ ਦੋ ਕਲੱਬ ਵਾਲੇ ਖੜੇ ਸੀ ਉੱਥੇ ਨੰਬਰ ਲਿਖਣ ਵਾਲੇ ਬੰਦੇ ਕੋਲ ਮੈਂ ਉਹਨਾਂ ਨੂੰ ਪੁੱਛਿਆ ਮਾ ਬਈ ਕਿ ਮੈਂ ਵੀ ਠੀਕ ਆ ਬਾਈ ਚਲੋ ਉਹਨਾਂ ਨੇ ਕਲੱਬ ਵਾਲੇ ਨਾਲ ਗ ਤੇ ਮੈਨੂੰ ਕਹਿੰਦੇ ਵੀ ਕੁਝ ਕਰਿਆ ਹੋਇਆ ਸੀ ਇਹਦਾ ਗਲਤ ਮਾਹ ਨਹੀਂ ਬਾਈ ਮਾਹ ਦਾ ਪਹਿਲਾ ਪ੍ਰੋਬਲਮ ਸੀ ਬਾਈ ਨੂੰ ਸਟੰਟ ਪਏ ਹੋਏ ਸੀ ਵੀ ਤਾਂ ਕਰਕੇ ਥੋੜਾ ਇਹਦਾ ਪ੍ਰੋਬਲਮ ਆ ਗਿਆ ਤੇ ਉਹਨਾਂ ਨੇ ਮੂਰੋਂ ਰੂਡ ਲਈ ਬੋਲੇ ਮੈਨੂੰ ਕਹਿੰਦੇ ਵੀ ਫੇਰ ਖੇਡ ਦਾ ਅੰਪ ਲੈ ਨੂੰ ਕਹਿੰਦੇ ਇਹ ਕਲੱਬ ਵਾਲਿਆਂ ਦੀ ਬੜੰਗੇ ਨਹੀਂ ਸ਼ਬਦਾਵਲੀ ਹਾਂ ਇਹ ਸ਼ਬਦਾਵਲੀ ਕਹਿੰਦੇ ਖੇਡ ਦਾ ਫੇਰ ਅੰਪ ਲੈ ਨੂੰ ਸੀ ਇਹ ਬਾਈ ਫੇਰ ਉੱਥੋਂ ਅਸੀਂ ਚੁੱਪ ਕਰਕੇ ਮੈਂ ਬਾਹਰ ਆ ਗਿਆ ਬਾਈ ਬਾਈ ਦੇਖਦੇ ਹੋ ਯਾਰ ਇੱਕ ਖਿਡਾਰੀ ਹੋ ਕੇ ਪਹਿਲਾਂ ਤਾਂ ਸਾਰੀ ਜ਼ਿੰਦਗੀ ਮਿਹਨਤ ਲੱਗ ਜਾਂਦੀ ਹੈ ਇੱਕ ਖਿਡਾਰੀ ਬਣਨ ਤੇ ਉਸ ਤੋਂ ਬਾਅਦ ਅਜਿਹਾ ਕੁਝ ਉਹਨਾਂ ਨੂੰ ਪੈਂਦਾ ਹੈ ਬਸ ਵਈ ਉਹੀ ਬਦਨਾਮ ਕਰਦੇ ਆ ਜਿਆਦੇ ਬਈ ਇਹ ਬੰਦੇ ਨੇ ਦਾ ਬਈ ਸਾਰੀ ਉਮਰ ਵਿਚਰਨੇ ਦੁੱਖਾਂ 'ਚ ਕੱਢ ਤੀ ਚਾਰੇ ਦੇ 100 ਸੈਂਟ ਹੋਏ ਹੋਏ ਆ ਬਈ ਕੋਈ ਨਹੀਂ ਨਾਲ ਖੜਿਆ ਜਮ ਵਿੱਕੀ ਨੇ ਪਹਿਲਾਂ ਗਿਆ ਪਿੰਡ ਵਾਲਾ ਕੋਈ ਨਹੀਂ ਖੜਿਆ ਬਈ ਨਾਲ ਇਹਦੇ ਯਾਰ ਮਿੱਤਰੇ ਖੜਿਆ ਗਿਆ ਸੁੱਚੇ ਹੁਰੀ ਨੇ ਵੀਰੇ ਇਹ ਸਾਰੇ ਸੀ ਪੁਰਾਣ ਪਰਾਂ ਤੋਂ ਪੈਸੇ ਇਕੱਠੇ ਕਰਕੇ ਇਕੱਠੇ ਕਰਕੇ ਕਰਦੇ ਸੀ ਜਾਂ ਬਈ ਗੁਰਪ੍ਰੀ ਜੰਗੀਆਂ ਨਾ ਉਹ ਉਹਨੇ ਬਹੁਤ ਸੇ ਤੱਕ ਰੀਆ ਬਈ ਦੀ ਬਹੁਤ ਕਾਫੀ ਬੰਦੇ ਨੇ ਹੈਲਪ ਕਰਕੇ ਬਈ ਚਦਰਾ ਜੀ ਦਾ ਠੀਕ ਧੰਨ ਪਰਵਾਦ ਦੀ ਹਾਲਾਤ ਕਿਵੇਂ ਦੀ ਨੇ ਪਰਵਾਦ ਦੇ ਦਾ ਬਈ ਜਿੰਦਾ ਲੱਗਣ ਵਾਲਾ ਕੰਮ ਹੋ ਗਿਆ ਬਈ ਹੋਰ ਹੀ ਨਹੀਂ ਕੋਈ ਹੁਣ ਗਲੀ ਮੇਸ ਚਲੋ ਵੀਨੇ ਬਾਕੀ ਉਹਦੀ ਵਿਚਾਰ ਦੀ ਮਾਲੀਮਤ ਹੋਈ ਜਾਵੇ ਕੋਈ ਨੌਕਰੀ ਟੱਪੇ ਤੇ ਲੱਗਿਆ ਜਾਵੇ ਹਨਾ ਵੀ ਚਲੋ ਰੋਜ਼ਗਾਰ ਬਣ ਜਾਂਦਾਗਾ ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ ਸਰਕਾਰ ਨੂੰ ਤਾਂ ਅਪੀਲ ਕਰਨਾ ਚਾਹੁੰਦੇ ਪਲੇਰਾਂ ਵਾਸਤੇ ਵੀ ਕੋਈ ਸੋਚਣਾ ਚਾਹੀਦਾਗਾ ਨੌਕਰੀ ਨੂੰ ਨੌਕਰੀ ਦੀ ਹੈ ਜੀ ਹਾਂ ਤੁਸੀਂ ਦੇਖ ਰਹੇ ਹੋ ਸਟਾਰ نیوز ਪੰਜਾਬੀ